ਸਤਿ ਸ਼੍ਰੀ ਅਕਾਲ ਜੀ। ਸੋ welcome ਹੈ ਸਭ ਦਾ ਸਾਡੇ YouTube channel ਤੇ Amritsariya Mal jain ਵੱਲੋਂ। ਸੋ ਸਭ ਤੋਂ ਸੋਹਣੀ ਕਲੈਕਸ਼ਨ ਲੈ ਕੇ ਆਇਆ ਤੁਹਾਡੇ ਵਾਸਤੇ, Ramtax brand ਦੀ ਕੈਟਲੌਗ ਲੈ ਕੇ ਆਇਆ। ਪਹਿਲਾਂ ਤਾਂ ਮੈਂ ਉਹ ਦੇਖ ਲਓ। ਬਾਕੀ ਇਸ ਵੀਡੀਓ 'ਚ ਤੁਹਾਨੂੰ ਹਰ ਤਰ੍ਹਾਂ ਦੇ ਸੂਟ ਦਿਖਾਊਂਗਾ, 1000, 1200, 1300, ਹਰ ਇੱਕ ਤਰ੍ਹਾਂ ਦੀ ਰੇਂਜ ਦੀ ਵੈਰਾਈਟੀ ਦਿਖਾਊਂਗਾ। ਬਰਬਰੀ ਦੇ ਸੂਟ, ਬੜਾ ਕੁਝ ਆਇਆ। ਸੋ ਵੀਡੀਓ ਨੂੰ ਪੂਰਾ ਐਂਡ ਤੱਕ ਦੇਖੋ। ਪਹਿਲਾਂ Ramtax brand ਦੀ ਕੈਟਲੌਗ ਦੇਖੋ, ਸਭ ਤੋਂ ਸੋਹਣੀ ਕੈਟਲੌਗ ਲੈ ਕੇ ਆਇਆ। ਪਿਓਰ ਇੰਪੋਰਟਡ ਲੀਲਨ ਦੀ ਇਹ ਕੈਟਲੌਗ ਆ ਰਹੀ ਹੈ। ਬਾਜੂ ਦਾ ਕੱਪੜਾ ਐਕਸਟਰਾ ਦਿੱਤਾ ਹੋਇਆ, ਪਲੱਸ ਸਾਈਜ਼ ਜਿੰਨਾ ਮਰਜ਼ੀ ਬਣਵਾ ਲਿਓ ਇਹਦਾ। ਸੋ ਬੜਾ ਪਿਆਰਾ ਆਰਟੀਕਲ ਹੈ। Ramtax brand premium quality imported linen ਦੀ ਇਹ ਕੈਟਲੌਗ ਆ ਰਹੀ ਹੈ। ਸਾਰਾ ਵਰਕ ਕਰਿਆ, ਰੋਮੀ ਨਿਗਾਹ ਕਰਾ ਦੇ। ਇਹਦੇ 8 ਪੀਸ ਆਏ ਆ, ਮੈਂ ਤੁਹਾਨੂੰ 8 ਦੇ 8 ਪੀਸ ਨਿਗਾਹ ਕਰਾਉਂਗਾ। ਆਹ ਚੈੱਕ ਕਰੋ, ਇਹਦਾ ਦੁਪੱਟਾ ਆ ਰਿਹਾ ਜੀ। ਦੁਪੱਟੇ ਦੀ ਡਿਜ਼ਾਈਨਿੰਗ ਦੇਖੋ, ਪਿਓਰ ਟੈਬੀ ਮਸਲੀਨ ਦਾ ਦੁਪੱਟਾ ਆ ਰਿਹਾ। ਦੁਪੱਟੇ ਤੇ ਸਾਰਾ ਪੈਚ ਵਰਕ ਆ ਰਿਹਾ, ਫੋਰ ਸਾਈਡ ਪੱਟੀ ਲੱਗੀ ਹੋਈ ਹੈ। ਇਸ ਦੇ ਸੇਮ ਦੇ ਵਿੱਚ ਤੁਹਾਨੂੰ ਕਲਰ ਮਿਲੂਗਾ ਇੱਕ ਆਹ ਵਾਲਾ। ਆ ਦੇਖੋ, ਥੋੜੇ ਪ੍ਰਿੰਟਿੰਗ ਦੇ ਕਲਰ ਚੇਂਜ ਨੇ, ਬੇਸ ਕਲਰ ਸਾਰਾ ਕੁਝ ਸੇਮ ਹੀ ਹੈ। ਸੋ ਮੈਂ ਪ੍ਰਾਈਸ ਸਭ ਦਾ ਦੱਸ ਕੇ ਜਾਊਂਗਾ ਵੀਡੀਓ ਦੇ ਵਿੱਚ ਹੀ, ਸੋ ਸਕਿਪ ਨਾ ਕਰਿਓ। ਆ ਲਓ, ਆ ਦਿਖਾ ਦੇ ਰੋਮੀ ਮਾਡਲ ਦੇ ਪਾਇਆ ਕਲਰ, ਕਿੰਨਾ ਪਿਆਰਾ ਆਰਟੀਕਲ ਹੈ। ਦੁਪੱਟਾ ਦੇਖੋ ਕਿੰਨਾ ਲਾਜਵਾਬ ਹੈ, ਡਿਜ਼ਾਈਨਰ ਹੀ ਦੁਪੱਟਾ ਬਣਾ ਹੋਇਆ ਵਾ। ਸਭ ਤੋਂ ਸੋਹਣੀ ਕੈਟਲੌਗ ਲੈ ਕੇ ਆਇਆ Ramtax brand, premium quality, beautiful catalogue. ਆ ਲਓ ਜੀ, ਇੱਕ ਆਰਟੀਕਲ ਆ ਚੈੱਕ ਕਰੋ ਜੀ। ਇਹਦੇ ਵਿੱਚ ਹੀ ਡਿਜ਼ਾਈਨ ਆਊਗਾ, ਬੜਾ ਪਿਆਰਾ ਡਿਜ਼ਾਈਨ ਹੈ। ਇਹਦੇ ਦੋ ਰੰਗ ਮਿਲਣਗੇ ਸੇਮ ਦੇ ਵਿੱਚ ਤੁਹਾਨੂੰ, ਦੋ ਦੋ ਰੰਗ ਨੇ। 8 ਪੀਸ ਆਏ, ਮੈਂ ਤੁਹਾਨੂੰ 8 ਦੇ 8 ਪੀਸ ਦਿਖਾਊਂਗਾ। ਆ ਸਾਰਾ ਫਰੰਟ ਆ ਰਿਹਾ, ਪ੍ਰੋਪਰ ਵਰਕ ਕਰਿਆ ਹੋਇਆ, ਨਾਲ ਦੀ ਮੈਚਿੰਗ ਬਾਟਮ ਆ ਰਹੀ ਹੈ, ਇੰਪੋਰਟਡ ਲੀਲਨ ਫੈਬਰਿਕ ਸ਼ਰਟ ਆ ਰਹੀ ਹੈ, ਸਾਰਾ ਵਰਕ ਆ ਰਿਹਾ, ਡਿਜ਼ਾਈਨਰ ਸੂਟ ਬਣਾਇਆ, ਚਾਹੇ ਪਾਰਟੀ ਫੰਕਸ਼ਨ ਤੇ ਪਾਓ, ਚਾਹੇ ਬਾਹਰ ਅੰਦਰ ਪਾਓ, ਜਿਵੇਂ ਮਰਜ਼ੀ ਵੇਅਰ ਕਰੋ। ਆ ਆ ਰਹੀ ਹੈ ਮਾਡਲ ਨੇ ਪਾਇਆ, ਦਿਖਾ ਦੇ ਰਹਾ ਇਹਦੀ ਮਾਡਲ ਸ਼ੂਟ ਦੀ ਫੋਟੋ। ਆ ਚੈੱਕ ਕਰੋ ਇਹਦਾ ਦੁਪੱਟਾ, ਓਏ ਹੋਏ ਹੋਏ, ਦੁਪੱਟੇ ਬੜੇ ਸ਼ਾਨਦਾਰ ਹੈ ਨਾਲ। ਦੁਪੱਟਾ ਦੇਖੋ ਕਿੰਨਾ ਲਾਜਵਾਬ ਹੈ, ਸਾਰਾ ਪੈਚ ਵਰਕ ਆ ਰਿਹਾ ਦੁਪੱਟੇ ਤੇ, ਬੜਾ ਪਿਆਰਾ ਦੁਪੱਟਾ ਬਣਿਆ ਹੋਇਆ, ਕੰਬੀਨੇਸ਼ਨ ਬਹੁਤ ਸੋਹਣਾ ਹੈ, ਕਲਰ ਕੰਟਰਾਸਟ ਬਹੁਤ ਪਿਆਰਾ ਇਹਦਾ, ਪ੍ਰਿੰਟਿੰਗ ਬਹੁਤ ਸੋਹਣੀ ਹੈ। ਇਸ ਦੇ ਵਿੱਚ ਸ਼ੇਡ ਤੁਹਾਨੂੰ ਮਿਲੂਗਾ ਇੱਕ ਬੜਾ ਪਿਆਰਾ ਪਿੰਕ ਓਨੀਅਨ ਦਾ ਸ਼ੇਡ ਮਿਲੂਗਾ, ਬੜਾ ਪਿਆਰਾ। ਸੋ ਕਲਰ ਸਾਰੇ ਹੀ ਸੋਹਣੇ ਆ, ਜਿਹੜਾ ਮਰਜ਼ੀ ਕਲਰ ਬਾਏ ਕਰ ਲਓ, ਟੌਪ ਕਲਾਸ ਸ਼ੇਡ ਆ, ਟੌਪ ਕਲਾਸ। ਆ ਲਓ, ਇੱਕ ਆ ਰਿਹਾ ਆਹ ਵਾਲਾ ਸ਼ੇਡ, ਗਾਜਰੀ ਜਿਹਾ ਕਲਰ ਆ, ਬੜਾ ਪਿਆਰਾ ਸ਼ੇਡ ਹੈ, ਪਿੰਕ ਗਾਜਰੀ ਜਿਹਾ ਕਲਰ। ਕਲਰ ਦੇਖੋ ਕਿੰਨਾ ਪਿਆਰਾ, ਬਿਊਟੀਫੁਲ ਸ਼ੇਡ ਹੈ। ਆ ਵੀ ਦਿਖਾ ਦੇ ਰੋਮੀ ਪਾਇਆ ਮਾਡਲ ਦੇ, ਜਾਂ ਆਪਣਾ ਟਾਈਮ ਨਾ ਦਿਖਾਈਏ। ਆ ਰਿਹਾ ਇਹਦਾ ਦੁਪੱਟਾ, ਆ ਦੇਖੋ ਕਿੰਨਾ ਪਿਆਰਾ ਦੁਪੱਟਾ ਬਣਿਆ ਹੋਇਆ। ਇੱਕ ਆ ਰਿਹਾ ਆਹ ਵਾਲਾ ਡਿਜ਼ਾਈਨ, ਆਹ ਵੀ ਡਿਜ਼ਾਈਨ ਬੜਾ ਪਿਆਰਾ। ਇਹਦੇ ਵਿੱਚ ਦੋ ਪੀਸ ਆਣਗੇ, ਮਤਲਬ ਕਿ 8 ਪੀਸ ਆਏ ਆ, ਦੋ ਦੋ ਸੇਮ ਦੇ ਵਿੱਚ ਆਏ ਆ, ਯਾਨੀ ਕਿ ਦੋ ਦੋ ਰੰਗ ਨੇ, ਚਾਰ ਡਿਜ਼ਾਈਨ ਨੇ, 8 ਪੀਸ ਨੇ। ਆ ਚੈੱਕ ਕਰੋ, ਪ੍ਰਿੰਟਿੰਗ ਦੇਖੋ, ਕਲਰ ਦੇਖੋ, ਓਏ ਹੋਏ ਹੋਏ, ਬੁਟੀਕ ਸਟਾਈਲ ਦਾ ਆਰਟੀਕਲ, ਪ੍ਰੋਪਰ ਬੁਟੀਕ ਸਟਾਈਲ। ਹਾਂਜੀ, ਤਾਂ ਦੁਪੱਟਾ ਨਹੀਂ ਦੇਖਿਆ ਤੁਸੀਂ ਇਹਦਾ। ਜੇ Ramtax brand ਦੀ ਜਿਹੜੀ ਮਰਜ਼ੀ ਆਈਟਮ ਆ ਜਾਏ ਆਪਣੇ ਲਵੇ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੀ ਚੀਜ਼ ਲੇਟੈਸਟ ਨਿਊ ਹੋਏਗੀ ਨਾ, ਸਭ ਤੋਂ ਪਹਿਲਾਂ ਆਪਣੇ ਕੋਲ ਪਹੁੰਚਦੀ ਹੈ Ramtax brand. Ramtax brand ਨਾਲ ਆਪਣਾ ਪ੍ਰੋਪਰ ਪਿਆਰ ਬਣਿਆ ਹੋਇਆ ਪੂਰਾ।
ਉਹਨਾਂ ਦਾ ਸਾਡਾ ਭਾਈਆਂ ਵਾਲਾ ਕੰਮ। ਆਹ ਚੈੱਕ ਕਰੋ, ਦੁਪੱਟਾ ਦੇਖੋ ਕਿੰਨਾ ਸ਼ਾਨਦਾਰ, ਵਾਓ, ਡਿਜ਼ਾਈਨਰ ਦੁਪੱਟਾ। ਸਭ ਤੋਂ ਪਹਿਲਾਂ ਆਈਟਮ ਲਾਂਚ ਕਰ ਦਿੰਦੇ ਆਪਾਂ Ramtax brand ਦੀ। ਆਹ ਚੈੱਕ ਕਰੋ ਇਹਦਾ ਕਲਰ, ਕਲਰ ਦੇਖੋ ਕਿੰਨਾ ਪਿਆਰਾ। ਇਹ ਆਏਗਾ ਨਵਾਂ ਆ, ਪੇਠੀਆ ਸ਼ੇਡ ਵੀ ਕਹਿ ਸਕਦੇ ਹਾਂ ਪੰਜਾਬੀ ਦੇ ਵਿੱਚ ਆਪਾਂ। ਕਲਰ ਦੇਖੋ ਕਿੰਨਾ ਸ਼ਾਨਦਾਰ ਹੈ, ਨਵਾਂ ਸ਼ੇਡ ਹੈ, ਬਿਲਕੁਲ ਨਵਾਂ ਇੰਗਲਿਸ਼ ਕਲਰ। ਆ ਦਿਖਾ ਦਿਓ ਜੀ ਪਾਇਆ ਹੋਇਆ। ਸਾਰੇ ਪੀਸ ਇੱਕ ਤੋਂ ਇੱਕ ਬਣੇ ਹੋਏ ਆ ਇਹਦੇ, ਸਾਰੇ ਪੀਸ ਟੌਪ ਕਲਾਸ ਪੀਸ ਆ। ਦੇਖੋ, ਇੱਕ ਆ ਰਿਹਾ ਜੀ ਆਹ ਵਾਲਾ ਡਿਜ਼ਾਈਨ, ਲਾਜਵਾਬ ਡਿਜ਼ਾਈਨ ਆ, ਲਾਜਵਾਬ। ਆ ਦੇਖੋ, ਬਿਊਟੀਫੁਲ ਪੀਸ ਆ। ਆ ਦੇਖੋ, ਸਭ ਤੋਂ ਸੋਹਣੇ ਪੀਸ, ਸਭ ਤੋਂ ਸੋਹਣੇ ਅਲਟੀਮੇਟ ਪੀਸ, ਅਲਟੀਮੇਟ। ਆ ਦੇਖੋ ਦੁਪੱਟਾ ਦੇਖੋ, ਓਏ ਹੋਏ ਹੋਏ ਹੋਏ, ਡਿਜ਼ਾਈਨਿੰਗ ਦਿਖਾ ਰੂਮੀ ਦੁਪੱਟੇ ਦੀ, ਪ੍ਰੋਪਰ ਬੁਟੀਕ ਸਟਾਈਲ। ਮਤਲਬ ਇਹ ਕੁਛ ਨਵੀਆਂ ਚੀਜ਼ਾਂ ਨੇ, ਯੂਨੀਕ ਆਈਟਮਾਂ ਨੇ, ਮੈਂ ਇਹੋ ਜਿਹੀਆਂ ਆਈਟਮਾਂ ਦੇਖੀਆਂ ਹੀ ਨਹੀਂ ਕਦੇ। ਆਏ ਵਾਰੀ ਡਿਜ਼ਾਈਨਿੰਗ ਜਿਹੜੀ ਆਂਦੀ ਹੈ ਨਾ Ramtax brand ਦੀ, ਵਾਹ। ਮਤਲਬ ਕਿ Ramtax brand ਐਸਾ ਆਰਟੀਕਲ ਹੈ, ਐਸਾ ਬ੍ਰਾਂਡ ਹੈ ਕਿ ਇਹਦਾ ਜਿਹੜਾ ਮਰਜ਼ੀ ਆਰਟੀਕਲ ਹੋਵੇ ਨਾ, ਛੱਡਿਆ ਨਹੀਂ ਜਾਂਦਾ। ਬਸ ਇੱਕ ਵਾਰੀ ਦੇਖ ਲਿਆ ਤਾਂ ਮਨ ਨੂੰ ਲੱਗ ਜਾਂਦਾ ਬਸ ਵੀ ਲੈ ਲਈਏ ਫਟਾਫਟ। ਤੁਸੀਂ ਵੀ ਐਂ ਕਰਨਾ, ਫਟਾਫਟ ਲੈ ਲੈਣੇ ਆ। ਪੀਸ ਚੈੱਕ ਕਰੋ ਕਿੰਨਾ ਸ਼ਾਨਦਾਰ, ਕਲਰ ਦੇਖੋ ਕਿੰਨਾ ਪਿਆਰਾ। ਕੋਈ ਮਰਜ਼ੀ ਬਾਏ ਕਰ ਲਓ, ਕੋਈ ਮਰਜ਼ੀ, 8 ਦੇ 8 ਪੀਸ ਜ਼ਬਰਦਸਤ ਆ। ਤੁਸੀਂ ਕਹਿਣਾ ਭਾਜੀ ਤੁਸੀਂ ਦੱਸ ਦਿਓ ਅਸੀਂ ਕਿਹੜਾ ਲਈਏ, ਅਸੀਂ ਤਾਂ ਕਨਫਿਊਜ਼ ਹੋ ਗਏ, ਸਾਰੇ ਹੀ ਸੋਹਣੇ ਆ। ਆਹ ਚੈੱਕ ਕਰੋ ਕਿੰਨਾ ਪਿਆਰਾ ਪੀਸ ਹੈ, ਕਿੰਨਾ ਪਿਆਰਾ ਕਲਰ ਹੈ, ਡਿਜ਼ਾਈਨਿੰਗ ਕਿੰਨੀ ਪਿਆਰੀ ਹੈ। ਪਿਓਰ ਇੰਪੋਰਟਡ ਲੀਲਨ ਫੈਬਰਿਕ, ਜਿਨ੍ਹਾਂ ਨੂੰ ਪ੍ਰੀਮੀਅਮ ਫੈਬਰਿਕ ਚਾਹੀਦਾ, ਪ੍ਰੋਪਰ ਬੁਟੀਕ ਸਟਾਈਲ ਦੀ ਆਈਟਮ ਚਾਹੀਦੀ ਹੈ, ਡਿਜ਼ਾਈਨਰ ਸੂਟ ਚਾਹੀਦਾ ਵੀ ਸੂਟ ਕਿਸੇ ਦੇ ਪਾਇਆ ਨਾ ਮਿਲੇ, ਬਸ ਸੂਟ ਪਾਈਏ ਯਾਦ ਕਰੀਏ ਅਸੀਂ ਤੁਹਾਨੂੰ। ਬਹੁਤ ਪੀਸ ਹੈ, ਫਟਾਫਟ ਬਾਏ ਕਰ ਲਓ ਕੋਈ ਵੀ। ਡੈਨਿਮ ਬਲੂ ਕਲਰ ਦੇ ਵਿੱਚ ਮੈਂ ਆਰਟੀਕਲ ਲੈ ਕੇ ਆਇਆ, ਇਹ ਕਲਰ ਸਭ ਤੋਂ ਸੋਹਣਾ ਸ਼ੇਡ ਹੈ, ਐ ਲਾ ਲਓ ਕਿ ਹਰ ਕਿਸੇ ਦਾ ਫੇਵਰਟ ਕਲਰ ਹੈ ਇਹ ਡੈਨਿਮ ਬਲੂ। ਡੈਨਿਮ ਬਲੂ ਕਲਰ ਹੈ, ਬੜਾ ਪਿਆਰਾ ਸ਼ੇਡ ਹੈ, ਡਿਜ਼ਾਈਨਿੰਗ ਬਹੁਤ ਸੋਹਣੀ ਹੈ। ਪਿਓਰ ਕਾਟਨ ਦਾ ਸੂਟ ਲੈ ਕੇ ਆਇਆ, ਡਿਜ਼ਾਈਨਿੰਗ ਚੈੱਕ ਕਰੋ, ਪ੍ਰੀਮੀਅਮ ਫੈਬਰਿਕ ਆ ਰਿਹਾ ਜੀ। ਆਹ ਆ ਰਹੀ ਹੈ ਪਿਓਰ ਕਾਟਨ ਦੀ ਸ਼ਰਟ, ਸਾਰਾ ਉੱਪਰ ਵਰਕ ਕਰਿਆ ਹੋਇਆ, ਔਰ ਆਹ ਆ ਰਹੀ ਹੈ ਇਹਦੀ ਮੈਚਿੰਗ ਬਾਟਮ, ਬਾਟਮ ਦੀ ਆ ਰਹੀ ਹੈ ਇਸ ਤਰ੍ਹਾਂ ਦੀ ਪ੍ਰਿੰਟਿੰਗ, ਚਾਹੇ ਪਲਾਜ਼ੋ ਬਣਾਓ ਸਲਵਾਰ ਬਣਾਓ। ਔਰ ਇਹਦਾ ਦੁਪੱਟਾ ਬੜਾ ਸ਼ਾਨਦਾਰ ਬਣਾਇਆ, ਦੁਪੱਟੇ ਤੇ ਸਾਰਾ ਦਾ ਸਾਰਾ ਥ੍ਰੈਡ ਵਰਕ ਆ ਰਿਹਾ, ਪ੍ਰੋਪਰ ਡਿਜ਼ਾਈਨਰ ਦੁਪੱਟਾ ਆ ਰਿਹਾ, ਬੜਾ ਪਿਆਰਾ ਦੁਪੱਟਾ, ਸਾਰਾ ਵਰਕ ਕਰਿਆ ਹੋਇਆ, ਥ੍ਰੈਡ ਵਰਕ ਆ ਰਿਹਾ, ਦੁਪੱਟਾ ਬਹੁਤ ਸੋਹਣਾ ਬਣਿਆ ਹੋਇਆ, ਯੂਨੀਕ ਜਿਹਾ ਦੁਪੱਟਾ ਬਣਾਇਆ, ਯੂਨੀਕ ਜੀ ਪ੍ਰਿੰਟਿੰਗ ਹੈ। ਕਲਰ ਤਾਂ ਮੈਂ ਅਲਟੀਮੇਟ ਕਲਰ ਹੈ, ਡੈਨਿਮ ਬਲੂ ਸ਼ੇਡ ਹੈ ਇਹ, ਕਲਰ ਤਾਂ ਨਾਮ ਹੀ ਕਾਫੀ ਹੈ ਕਲਰ ਦਾ, ਜਦੋਂ ਨਾਮ ਲੈ ਲੈਣਾ ਡੈਨਿਮ ਬਲੂ ਤਾਂ ਇਹ ਕਲਰ ਹੀ ਬੜਾ ਪਿਆਰਾ। ਸੋ ਰੇਟ ਆ ਰਿਹਾ 1650। ਇਹ ਡਿਜ਼ਾਈਨ ਤਾਂ ਪਤਾ ਨਹੀਂ ਕਿੰਨੇ ਵਾਰੀ ਰੀਸਟਾਕ ਹੋ ਗਏ, ਕਿੰਨੀ ਉਹ ਕੁਆਂਟੀਟੀ ਦੇ ਸੇਲ ਕਰ ਚੁੱਕੇ ਅਸੀਂ। ਸਭ ਤੋਂ ਸੋਹਣਾ ਡਿਜ਼ਾਈਨ ਰਿਹਾ ਸਾਡੇ ਸਟੋਰ ਦਾ। ਮੈਂ ਕਹਿੰਦਾ ਜਿੰਨੇ ਮਰਜ਼ੀ ਸੂਟ ਆਈ ਜਾਣ, ਜਿੰਨੇ ਮਰਜ਼ੀ ਟਰੱਕ ਭਰ ਕੇ ਸਟਾਕ ਆ ਜਾਣਾ, ਟਰੱਕ ਭਰ ਕੇ ਵੀ ਥੋੜਾ ਪੈ ਜਾਣਾ, ਇੰਨਾ ਲਾਜਵਾਬ ਆਰਟੀਕਲ, ਸਭ ਤੋਂ ਜ਼ਿਆਦਾ ਤੁਹਾਡਾ ਪਿਆਰ ਮਿਲ ਰਿਹਾ ਇਸ ਡਿਜ਼ਾਈਨ ਨੂੰ।
ਉਹ ਰੰਗ
ਹੈ
ਗ੍ਰੇ ਪਿੰਕ ਵਾਲਾ, ਗ੍ਰੇ ਪਿੰਕ ਰੰਗ।
ਕੀ? ਹਾਂ ਹਾਂ, ਰੰਗ ਦਾ ਵੀ ਖੋਲ ਲਾਂਗੇ।
ਬਣਾ ਰੱਖੀ ਵੀਡੀਓ, ਵੀਡੀਓ ਚੱਲ ਰਹੀ ਹੈ, ਚੱਲ ਠੀਕ ਹੈ। ਵੀ ਸ਼ੇਪ ਨੈਕ ਆ ਰਿਹਾ ਜੀ, ਘੇਰਾ ਬਹੁਤ ਸੋਹਣਾ ਬਣਿਆ ਹੋਇਆ, ਫਰੰਟ ਬੈਕ ਦਾ ਘੇਰਾ ਸਭ ਨੂੰ ਪਤਾ ਹੈ ਆਰਟੀਕਲ ਦਾ, ਤਾਂ ਮੈਂ ਕਹਿੰਦਾ ਦੱਸਣ ਦੀ ਕੁਝ ਲੋੜ ਨਹੀਂ, ਕਿਉਂਕਿ ਡਿਜ਼ਾਈਨ ਹੀ ਇੰਨਾ ਪਪੂਲਰ ਹੈ ਇਸ ਟਾਈਮ, ਸਭ ਤੋਂ ਜ਼ਿਆਦਾ ਟ੍ਰੈਂਡਿੰਗ ਆਰਟੀਕਲ। ਔਰ ਆ ਆ ਰਹੀ ਹੈ ਇਹਦੀ ਬਾਟਮ, ਇਹ ਡਿਜ਼ਾਈਨ, ਇਹ ਕਲਰ ਮੈਂ ਤਾਂ ਖੋਲਿਆ, ਲਾਈਨਿੰਗ ਦਾ ਸਟੱਫ ਨਾਲ ਆ ਇਸਦੇ, ਇਹ ਕਲਰ ਮੈਂ ਤਾਂ ਖੋਲਿਆ, ਯਾਦ ਤੁਹਾਨੂੰ ਕਲਕੱਤੇ ਦੇ ਕਸਟਮਰ ਨੇ ਬਾਈ ਕਰਿਆ ਸੀਗਾ ਜਿਹੜੇ ਮੰਗਦੇ ਸੀਗੇ। ਆਹ ਆ ਰਿਹਾ ਇਹਦਾ ਦੁਪੱਟਾ। ਹੁਣ ਸ਼ੇਡ ਦੇਖੋ ਕਿੰਨੇ ਪਿਆਰੇ ਨੇ। ਇੱਕ ਆ ਰਿਹਾ ਇਸ ਦੇ ਵਿੱਚ ਆਹ ਵਾਲਾ ਸ਼ੇਡ, ਬੜਾ ਪਿਆਰਾ ਸ਼ੇਡ ਹੈ, ਕਲਰ ਦੇਖੋ ਕਿੰਨਾ ਯੂਨੀਕ ਜਿਹਾ ਸ਼ੇਡ ਹੈ। ਆਹ ਆ ਰਿਹਾ ਸ਼ੇਡ ਇਹਦਾ ਆਹ ਵਾਲਾ, ਇੱਕ ਆ ਰਿਹਾ ਗਾਜਰੀ, ਇੱਕ ਆ ਰਿਹਾ ਬਲੂ, ਡੈਨਿਮ ਬਲੂ, ਇੱਕ ਆ ਰਿਹਾ ਲਵੈਂਡਰ ਸ਼ੇਡ, ਇੱਕ ਆ ਰਿਹਾ ਮੋਰਪੰਖੀ ਕਲਰ, ਇੱਕ ਆ ਰਿਹਾ ਪਰਪਲ ਸ਼ੇਡ, ਇੱਕ ਆ ਰਿਹਾ ਆਹ ਵਾਲਾ ਇਹਦਾ ਆਪੋਜ਼ਿਟ ਆ ਗਿਆ ਮੋਰਪੰਖੀ ਦਾ, ਇੱਕ ਆ ਗਿਆ ਗ੍ਰੇ ਬਲੂ ਕਲਰ, ਇੱਕ ਆ ਗਿਆ ਮਹਿੰਦੀ ਗ੍ਰੀਨ ਸ਼ੇਡ, ਇੱਕ ਆ ਗਿਆ ਇਹਦਾ ਆਪੋਜ਼ਿਟ ਸ਼ੇਡ। ਕੋਈ ਵੀ ਕਲਰ ਬਾਏ ਕਰ ਲਓ, 3150 ਰੁਪਏ ਪ੍ਰਾਈਸ। ਆਹ ਡਿਜ਼ਾਈਨ ਤਾਂ ਸਾਰੇ ਜਾਣੇ ਬਾਏ ਕਰ ਲਿਓ ਹੁਣ, ਕਿਉਂਕਿ ਜਿਹੜਾ ਹੁਣ ਤੁਹਾਨੂੰ ਪ੍ਰਾਈਸ ਦੇਣ ਜਾ ਰਿਹਾ ਨਾ ਇਸ ਸੂਟ ਦਾ ਮੈਂ ਬਾਏ, ਇਹ ਸੂਟ ਇਹੋ ਜਿਹਾ ਸੂਟ ਹੈ ਕਿ ਜਿਨ੍ਹਾਂ ਨੇ ਵੈਡਿੰਗ ਦੇ ਲਈ ਸੂਟ ਲੈਣਾ ਨਾ ਸਭ ਤੋਂ ਘੱਟ ਰੇਂਜ ਦੇ ਵਿੱਚ, ਪ੍ਰੋਪਰ ਬੁਟੀਕ ਮੇਡ, ਤਾਂ ਮੈਂ ਕਹਿੰਦਾ ਇਸ ਤੋਂ ਉੱਪਰ ਕੁਝ ਨਹੀਂ ਬਣ ਸਕਦਾ। ਰੇਟ ਦੇ ਅਕੋਰਡਿੰਗ ਡਿਜ਼ਾਈਨ ਇੰਨਾ ਪਿਆਰਾ ਹੈ ਕਿ ਇਹੋ ਇਹੋ ਜਿਹੇ ਸੂਟ 12,000 15,000 ਰੁਪਏ ਤੋਂ ਘੱਟ ਨਹੀਂ ਆਪਣੇ ਤੋਂ ਰੈਡੀ ਹੁੰਦੇ ਜੇ ਆਪਾਂ ਰੈਡੀ ਕਰਵਾਉਂਦੇ ਆ। ਸਭ ਨੂੰ ਪਤਾ ਇਹ ਗੱਲ। ਆਹ ਚੈੱਕ ਕਰੋ, ਸ਼ੇਡ ਆ ਰਿਹਾ, ਜਿਹੜਾ ਸ਼ੇਡ ਹੈ ਪਿਸਤਾ ਤੇ ਮਾਊਸ ਕਲਰ ਦਾ ਕੰਬੀਨੇਸ਼ਨ ਹੈ ਸ਼ੇਡ ਦੇ ਵਿੱਚ, ਬੜਾ ਪਿਆਰਾ ਕੰਬੀਨੇਸ਼ਨ ਹੈ। ਨਾ ਤਾਂ ਪ੍ਰੋਪਰ ਪਿਸਤਾ ਕਲਰ ਹੈ, ਨਾ ਪ੍ਰੋਪਰ ਮਾਊਸ ਕਲਰ ਹੈ, ਥੋੜਾ ਮਿਕਸ ਅਪ ਸ਼ੇਡ ਹੈ, ਇਹਦਾ ਕੰਬੀਨੇਸ਼ਨ ਕਰਿਆ ਹੋਇਆ। ਆਹ ਦੇਖੋ ਤੁਸੀਂ ਕੰਮ ਦੇਖੋ, ਸਾਰਾ ਸਾਰਾ ਹੈਂਡ ਵਰਕ, ਦਬਕੇ ਵਰਕ ਦਾ ਕੰਮ, ਪ੍ਰੋਪਰ ਹੈਵੀ ਸਲੀਵਸ ਤੇ ਕੰਮ। ਔਰ ਰੇਟ ਸੁਣ ਲਿਓ ਕੀ ਹੈ ਰੇਟ, ਮੈਂ ਵੀਡੀਓ ਵਿੱਚ ਦੱਸੂਗਾ, ਬਸ ਵੀਡੀਓ ਸਕਿਪ ਨਾ ਕਰਿਓ। ਆਹ ਦੇਖੋ, ਆਹ ਆ ਰਹੀ ਹੈ ਇਹਦੀ ਬਾਟਮ, ਪਿਓਰ ਕਰੇਪ ਦੀ ਬਾਟਮ ਆ ਰਹੀ ਹੈ, ਬਾਟਮ ਦੇ ਸਾਰਾ ਹੈਂਡ ਵਰਕ। ਜਿਨ੍ਹਾਂ ਨੂੰ ਪਾਰਟੀ ਵੇਅਰ ਸੂਟ ਚਾਹੀਦਾ ਸਭ ਤੋਂ ਘੱਟ ਪ੍ਰਾਈਸ ਦੇ ਵਿੱਚ, ਤਾਂ ਸਭ ਤੋਂ ਸੋਹਣਾ ਆਰਟੀਕਲ ਹੈ, ਇਸ ਤੋਂ ਸਸਤਾ ਸੂਟ ਨਹੀਂ ਬਣ ਸਕਦਾ ਮੇਰੇ ਹਿਸਾਬ ਨਾਲ, ਕਿਉਂਕਿ ਜੇ ਆਪਾਂ ਇਕੱਲਾ ਰੈਡੀ ਕਰਾਉਣ ਚੱਲੀਏ, ਮੰਨ ਲਓ 5000 6000 ਰੁਪਏ ਇਕੱਲਾ ਕਾਰੀਗਰ ਕਹਦੇ ਵੀ ਇਕੱਲਾ ਵਰਕ ਦਾ ਲਾਉਂਗਾ। ਆਹ ਰੇਟ ਕੀ ਆ ਰਿਹਾ? ਸਿਰਫ 5750 ਰੁਪਏ, 5750, 5750 ਰੁਪਏ ਦਾ ਪ੍ਰਾਈਸ ਆ ਰਿਹਾ। ਔਰ ਡਿਜ਼ਾਈਨਰ ਸੂਟ ਬਣਿਆ ਹੋਇਆ, ਪ੍ਰੋਪਰ ਪਾਰਟੀ ਵੇਅਰ, ਕੱਲਾ ਕੱਲਾ ਸਟਿਚ ਇਹਦਾ ਹੈਂਡ ਦਾ। ਆ ਦੇਖੋ ਸਾਰੀ ਹੈਂਡ ਐਮਬ੍ਰੋਇਡਰੀ ਆ ਰਹੀ ਹੈ, ਸਾਰਾ ਦਬਕੇ ਦਾ ਕੰਮ। ਦੁਪੱਟਾ ਆ ਰਿਹਾ ਲੈਸ ਵਰਕ ਦੇ ਵਿੱਚ, ਬੜਾ ਪਿਆਰਾ ਦੁਪੱਟਾ। ਸੋ ਰੇਟ ਰਹਿਣਾ ਇਸ ਦਾ 5750 ਰੁਪਏ। ਆਪਣਾ ਬਾਏ ਕਰ ਲਓ, ਚਾਹੇ ਤੁਹਾਨੂੰ ਦਸੰਬਰ ਦੇ ਵਿੱਚ ਵੈਡਿੰਗ ਆ ਰਹੀ ਹੈ, ਚਾਹੇ ਨਵੰਬਰ ਚ ਆ ਰਹੀ ਹੈ, ਚਾਹੇ ਹੁਣ ਆ ਰਹੀ ਹੈ, ਜਦੋਂ ਵੀ ਆ ਰਹੀ ਹੈ। ਔਰ ਔਰਗੈਂਜ਼ਾ ਦੇ ਵਿੱਚ ਆਰਟੀਕਲ ਲੈ ਕੇ ਆਇਆ ਸਭ ਤੋਂ ਸੋਹਣਾ, ਇਹ ਡਿਜ਼ਾਈਨਰ ਸੂਟ ਬਣਾਇਆ। ਤੁਹਾਨੂੰ ਮੈਂ ਪੀਸ ਓਪਨ ਕਰਕੇ ਦਿਖਾਊਂਗਾ। ਪਹਿਲਾਂ ਸ਼ੇਡ ਦੇਖੋ, ਇੱਕ ਆ ਰਿਹਾ ਪਰਪਲ, ਇੱਕ ਆ ਰਿਹਾ ਸੀ ਗ੍ਰੀਨ, ਇੱਕ ਆ ਰਿਹਾ ਓਨੀਅਨ, ਇੱਕ ਆ ਰਿਹਾ ਪਿੰਕ। ਇਹ ਨਵਾਂ ਜਿਹਾ ਸ਼ੇਡ ਹੈ ਵੈਸੇ, ਡਿਫਰੈਂਟ ਕਲਰ ਹੈ, ਯੂਨੀਕ ਸ਼ੇਡ ਹੈ। ਕਲਰ ਚਾਰ ਹੀ ਸੋਹਣੇ ਆ, ਨਵੇਂ ਸ਼ੇਡ ਆ।
ਇਹ ਆਰਟੀਕਲ ਇਹੋ ਜਿਹਾ ਹੈ ਕਿ ਤੁਸੀਂ ਦੋਨੋਂ ਮੌਸਮ ਵੇਅਰ ਕਰ ਸਕਦੇ ਹੋ। ਜਿਨ੍ਹਾਂ ਨੂੰ ਸਮਰਸ ਦੇ ਵਿੱਚ ਸਭ ਤੋਂ ਸੋਹਣਾ ਸੂਟ ਚਾਹੀਦਾ ਵੀ ਹਲਕਾ ਫੁਲਕਾ ਇਦਾਂ ਦਾ ਆਰਟੀਕਲ ਚਾਹੀਦਾ ਕਿ ਅਸੀਂ ਪਾਰਟੀ ਫੰਕਸ਼ਨ ਤੇ ਪਾ ਲਈਏ, ਬਾਹਰ ਅੰਦਰ ਜਿਵੇਂ ਮਰਜ਼ੀ ਵੇਅਰ ਕਰ ਲਈਏ। ਆਰਟੀਕਲ ਚੈੱਕ ਕਰੋ ਕਿੰਨਾ ਸ਼ਾਨਦਾਰ ਆ, ਪ੍ਰੋਪਰ ਬੁਟੀਕ ਸਟਾਈਲ, ਸਾਰਾ ਸਾਰਾ thread work, sequence work, patch work, ਬੜਾ ਪਿਆਰਾ ਆਰਟੀਕਲ ਬਣਾਇਆ ਹੋਇਆ। ਮੈਚਿੰਗ ਬੋਟਮ ਆ ਰਹੀ ਹੈ ਪਿਓਰ ਮਸਲੀਨ ਦੀ, ਲਾਈਨਿੰਗ ਦਾ ਕੱਪੜਾ ਨਾਲ ਆ ਇਹਦੇ। ਔਰ ਆ ਆ ਰਿਹਾ ਇਹਦਾ ਦੁਪੱਟਾ। ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਬਣਾਇਆ, ਦੁਪੱਟੇ ਤੇ ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਹੈ, ਸਾਰਾ ਲੈਸ ਵਰਕ, ਪ੍ਰਿੰਟ ਦੀ ਡਿਜ਼ਾਈਨਿੰਗ ਦਿੱਤੀ ਹੋਈ ਹੈ। ਸ਼ੇਡ ਦੇਖੋ, ਇੱਕ ਆ ਰਿਹਾ ਲਵੈਂਡਰ ਸ਼ੇਡ, ਇੱਕ ਆ ਰਿਹਾ ਨਵਾਂ ਜਿਹਾ ਬਰਾਊਨਿਸ਼ ਜਿਹਾ ਕਲਰ ਹੈ, ਯੂਨੀਕ ਜਿਹਾ ਕਲਰ ਹੈ, ਇੱਕ ਆ ਰਿਹਾ ਸੀ ਗ੍ਰੀਨ ਸ਼ੇਡ। ਚਾਰ ਰੰਗ, ਚਾਰੇ ਰੰਗ ਪਿਆਰੇ। ਪ੍ਰਾਈਸ ਆ ਰਿਹਾ 3000 ਰੁਪਏ। ਫਟਾਫਟ ਬਾਈ ਕਰ ਲਓ। ਡਿਜ਼ਾਈਨ ਮੈਂ ਸਭ ਤੋਂ ਸੋਹਣਾ ਡਿਜ਼ਾਈਨ ਲੈ ਕੇ ਆਇਆ ਔਰ ਕਲਰ ਵੀ ਮੈਂ ਸਭ ਤੋਂ ਸੋਹਣੇ ਲੈ ਕੇ ਆਇਆ। ਫੈਬਰਿਕ ਆ ਰਿਹਾ ਪਿਓਰ ਵਿਸਕੋਸ ਔਰਗੈਂਜ਼ਾ ਫੈਬਰਿਕ ਦੇ ਵਿੱਚ ਇਹ ਆਰਟੀਕਲ ਆਏਗਾ। ਇਹਦੀ ਡਿਜ਼ਾਈਨਿੰਗ ਇੰਨੀ ਸ਼ਾਨਦਾਰ ਹੈ ਜੀ। ਤੁਸੀਂ ਪਹਿਲਾਂ ਤਾਂ ਸ਼ਰਟ ਚੈੱਕ ਕਰੋ ਇਹਦੀ ਕਿੰਨੀ ਲਾਜਵਾਬ ਹੈ। ਆ ਦੇਖੋ, ਆ ਆ ਰਹੀ ਹੈ ਜੀ ਸ਼ਰਟ। ਸ਼ਰਟ ਪ੍ਰੋਪਰ ਬੁਟੀਕ ਸਟਾਈਲ ਦੀ ਸ਼ਰਟ ਆ ਰਹੀ ਹੈ ਔਰ ਸਾਰਾ ਦਾ ਸਾਰਾ ਥ੍ਰੈਡ ਵਰਕ ਆ ਰਿਹਾ, ਬੜਾ ਪਿਆਰਾ। ਪਿਓਰ ਵਿਸਕੋਸ ਔਰਗੈਂਜ਼ਾ ਫੈਬਰਿਕ ਆ ਰਿਹਾ, ਡਿਜ਼ਾਈਨਿੰਗ ਬੜੀ ਪਿਆਰੀ ਹੈ। ਆਹ ਕੀ ਚੀਜ਼ ਹੈ? ਸਲੀਵਸ ਹੈ ਇਹ ਕਿ ਬੈਕ ਹੈ? ਫਰੰਟ ਬੈਕ ਦਾ ਡਿਜ਼ਾਈਨ ਬਣੇਗਾ ਇਹ, ਫਰੰਟ ਤੇ ਘੇਰਾ, ਬੈਕ ਤੇ ਘੇਰਾ। ਆ ਚੈੱਕ ਕਰੋ ਇਹਦੀ ਬਾਟਮ, ਆ ਆ ਰਹੀ ਹੈ ਇਹਦੀ ਬਾਟਮ, ਪਿਓਰ ਸਿਲਕ ਦੀ ਆ ਰਹੀ ਹੈ ਇਹਦੀ ਬਾਟਮ। ਬਾਟਮ ਤੇ ਆ ਰਿਹਾ ਸਾਰਾ ਥ੍ਰੈਡ ਵਰਕ, ਡਿਜ਼ਾਈਨਰ ਬਾਟਮ ਬਣੀ ਹੋਈ ਹੈ ਔਰ ਡਿਜ਼ਾਈਨਰ ਹੀ ਦੁਪੱਟਾ ਆ ਰਿਹਾ। ਦੁਪੱਟੇ ਦੀ ਪ੍ਰਿੰਟਿੰਗ ਦੇਖੋ ਔਰ ਡਿਜ਼ਾਈਨਿੰਗ ਦੇਖੋ। ਦੁਪੱਟੇ ਤੇ ਸਾਰਾ ਵਰਕ ਵੀ ਕਰਾਇਆ, ਕਾਰਨਰ ਵਰਕ ਆ ਰਿਹਾ ਆ। ਮਿਡਲ ਦੇ ਵਿੱਚ ਪ੍ਰਿੰਟ ਦੇਖੋ ਕਿੰਨਾ ਸ਼ਾਨਦਾਰ ਦਿੱਤਾ ਹੋਇਆ। ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਸੀ, ਸਾਰਾ ਲੈਸ ਵਰਕ ਆ ਰਿਹਾ। ਸ਼ੇਡ ਦੇਖੋ ਕਿੰਨੇ ਪਿਆਰੇ ਨੇ, ਗਾਜਰੀ ਸ਼ੇਡ, ਮਹਿੰਦੀ ਕਲਰ, ਮਸਟਰਡ ਕਲਰ, ਚਾਰ ਰੰਗ ਨੇ, ਨੀਚੇ ਫਰੋਜ਼ੀ ਸ਼ੇਡ। ਕੋਈ ਵੀ ਕਲਰ ਬਾਈ ਕਰ ਲਓ। ਸਭ ਤੋਂ ਸੋਹਣਾ ਆਰਟੀਕਲ ਪ੍ਰੋਪਰ ਬੁਟੀਕ ਸਟਾਈਲ ਦਾ, ਪ੍ਰਾਈਸ ਆ ਰਿਹਾ ਜੀ 3650 ਰੁਪਏ। ਇੱਕ ਪਿਓਰ ਜੂਟ ਫੈਬਰਿਕ ਲੈ ਕੇ ਆਇਆ ਜੀ ਔਰ ਡਿਜ਼ਾਈਨ ਲੈ ਕੇ ਆਇਆ ਸਭ ਤੋਂ ਸੋਹਣਾ। ਨਵਾਂ ਫੈਬਰਿਕ ਹੈ ਇਹ, ਨਵਾਂ ਡਿਜ਼ਾਈਨ ਲੈ ਕੇ ਆਇਆ, ਸਾਰਾ ਕਾਂਥਾ ਵਰਕ ਦਾ ਕੰਮ ਆ ਰਿਹਾ। ਡਿਜ਼ਾਈਨਿੰਗ ਬੜੀ ਪਿਆਰੀ ਆ। ਆ ਚੈੱਕ ਕਰੋ, ਪ੍ਰੋਪਰ designer ਪੀਸ। ਨੈਕ ਬਹੁਤ ਸੋਹਣਾ ਬਣਾ ਹੋਇਆ, ਫੈਬਰਿਕ ਬਹੁਤ ਸੋਹਣਾ ਹੈ। ਟਾਈ ਐਂਡ ਡਾਈ ਪ੍ਰਿੰਟਿੰਗ ਦੇ ਵਿੱਚ ਫੈਬਰਿਕ ਆ ਰਿਹਾ ਔਰ ਫੈਬਰਿਕ ਬਿਲਕੁਲ ਨਵਾਂ ਹੈ, ਜੂਟ ਟਾਈਪ ਫੈਬਰਿਕ ਆ ਰਿਹਾ। ਨੈਕ ਤੇ ਸਾਰੀ ਐਮਬ੍ਰੋਇਡਰੀ ਆ ਰਹੀ ਹੈ ਔਰ ਆ ਰਹੀ ਹੈ ਪਿਓਰ ਓਰੀਜਨਲ ਮਸਲੀਨ ਦੀ ਬਾਟਮ ਔਰ ਆ ਆ ਰਿਹਾ ਇਹਦਾ ਦੁਪੱਟਾ। ਕੰਮ ਬਹੁਤ ਸੋਹਣਾ, ਸਾਰਾ ਹੈਂਡ ਵਰਕ ਹੈ, ਇਹ ਟੋਟਲੀ ਹੈਂਡ ਵਰਕ ਹੈ। ਆ ਚੈੱਕ ਕਰੋ ਇਹਦਾ ਦੁਪੱਟਾ, ਦੁਪੱਟੇ ਦੀ ਪ੍ਰਿੰਟਿੰਗ ਦੇਖੋ ਕਿੰਨੀ ਸ਼ਾਨਦਾਰ ਹੈ, ਡਿਜ਼ਾਈਨਰ ਹੀ ਦੁਪੱਟਾ ਆ ਰਿਹਾ। ਸੋ ਇਹਦੇ ਸ਼ੇਡ ਮਿਲਨੇ ਆ ਤੁਹਾਨੂੰ ਮਿਲਨੇ ਆ ਸ਼ੇਡ, ਬੜੇ ਪਿਆਰੇ ਸ਼ੇਡ ਮਿਲਨੇ ਆ, ਤਿੰਨ ਸ਼ੇਡ ਮਿਲਨੇ ਆ। ਰੇਟ ਮੈਂ ਰੇਟ ਦੇਖ ਰਿਹਾ ਸੀ ਇਹਦਾ, ਰੇਟ ਦੇਖ ਕਿੰਨਾ ਸੋਹਣਾ, ਰੇਟ ਬਹੁਤ ਸੋਹਣਾ ਇਹਦਾ, ਬਹੁਤ ਸੋਹਣਾ ਰੇਟ ਹੈ। ਰੇਟ ਵੀਡੀਓ ਦੇ ਵਿੱਚ ਹੀ ਦੱਸੂਗਾ, ਬਸ ਲਾਸਟ ਤੱਕ ਦੇਖਿਓ ਵੀਡੀਓ। ਇਹ ਸਕਰੀਨ ਤੇ ਮੈਂਸ਼ਨ ਨਹੀਂ ਹੁੰਦਾ ਇਹਦਾ ਰੇਟ। ਇਹਦਾ ਰੇਟ ਤੁਹਾਨੂੰ ਮੈਂ ਵੀਡੀਓ ਦੇ ਲਾਸਟ ਤੱਕ ਦੱਸੂਗਾ। ਆਹ ਚੈੱਕ ਕਰੋ, ਕਲਰ ਦੇਖੋ ਕਿੰਨਾ ਪਿਆਰਾ। ਇੱਕ ਆ ਰਿਹਾ ਗ੍ਰੀਨ ਸ਼ੇਡ, ਇੱਕ ਆ ਰਿਹਾ ਇਸ ਦੇ ਵਿੱਚ ਮਾਊਸ ਕਲਰ। ਰੇਟ ਸੁਣ ਲਓ ਕੀ ਆ ਰਿਹਾ।
ਰੇਟ ਆ ਰਿਹਾ ਸਿਰਫ ਤੇ ਸਿਰਫ 1880 ਰੁਪਏ। ਚੱਕੋ ਜੀ, 1880 ਰੁਪਏ ਦੀ ਰੇਂਜ ਦੇ ਵਿੱਚ ਆਰਟੀਕਲ ਹੈ। ਸੂਟ ਪਾਇਆ 3000 3500 ਘੱਟ ਨਹੀਂ ਲੱਗਦਾ। ਫਟਾਫਟ ਬਾਏ ਕਰ। ਆਹ ਵਾਲੇ ਬਲੈਕ ਸੂਟ ਦਾ ਤਾਂ ਸਭ ਤੋਂ ਜ਼ਿਆਦਾ ਟ੍ਰੈਂਡ ਚੱਲ ਰਿਹਾ ਜੀ, ਸਭ ਤੋਂ ਜ਼ਿਆਦਾ ਟ੍ਰੈਂਡ। ਕੋਈ ਐਸਾ ਕਸਟਮਰ ਨਹੀਂ ਹੋਏਗਾ ਜਿਹੜਾ ਸੂਟ ਨਾ ਮੰਗੇ, ਜਿਹੜਾ ਸੂਟ ਨਾ ਬਾਈ ਕਰੇ। ਸਭ ਤੋਂ ਲਾਜਵਾਬ ਆਰਟੀਕਲ ਹੈ। ਚੌਥੀ ਵਾਰੀ ਆਰਟੀਕਲ ਮੈਂ ਰੀਸਟਾਕ ਕਰ ਰਿਹਾ। 10-10, 15-15 ਪੀਸਾਂ ਦੀ ਕੁਆਂਟੀਟੀ ਆਂਦੀ ਹੈ। ਇਹ ਸਾਰਾ ਦਾ ਸਾਰਾ ਥ੍ਰੈਡ ਵਰਕ ਹੈ, ਪੀਚ ਕਲਰ ਦਾ ਕੰਮ ਕਰਿਆ ਹੋਇਆ ਹੈ। ਇਹ ਪੀਚ ਪੀਚ ਕਲਰ ਹੈ, ਜਿਹੜਾ ਵਰਕ ਦਾ ਕਲਰ ਹੈ, ਪੀਚ ਕਲਰ ਹੈ। ਸੋ ਪ੍ਰੋਪਰ ਬੁਟੀਕ ਮੇਡ ਆਰਟੀਕਲ ਹੈ। ਫਰੰਟ ਤੇ ਘੇਰਾ ਬਣੇਗਾ, ਬੈਕ ਤੇ ਘੇਰਾ ਬਣੇਗਾ। 20 ਇੰਚ ਦਾ ਘੇਰਾ ਆ ਰਿਹਾ। ਸੋ ਬੜਾ ਪਿਆਰਾ ਆਰਟੀਕਲ ਆ। ਆ ਬੈਕ ਤੇ ਘੇਰਾ ਆ ਗਿਆ, ਪ੍ਰੋਪਰ ਬਾਟਮ ਤੇ ਕੰਮ ਹੈ। ਸਭ ਤੋਂ ਵੱਡੀ ਗੱਲ, ਲਾਈਨਿੰਗ ਦਾ ਸਟੱਫ ਤੁਹਾਨੂੰ ਨਾਲ ਹੀ ਮਿਲਣਾ, ਵਿੱਚ ਹੀ ਲਾਈਨਿੰਗ ਹੈ ਇਹਦੀ। ਪਿਓਰ ਮਸਲੀਨ ਦੀ ਬਾਟਮ ਆ ਰਹੀ ਹੈ ਤੇ ਵਿਦ ਲਾਈਨਿੰਗ। ਸੋ ਦੁਪੱਟਾ ਵੀ ਇਹਦਾ ਡਿਜ਼ਾਈਨਰ ਬਣਿਆ ਹੋਇਆ, ਦੁਪੱਟਾ ਬੜਾ ਪਿਆਰਾ ਬਣਿਆ ਹੋਇਆ। ਆ ਆ ਰਿਹਾ ਇਹਦਾ ਦੁਪੱਟਾ। ਦੁਪੱਟੇ ਤੇ ਸਾਰਾ ਸਾਰਾ ਫੋਰ ਸਾਈਡ ਥ੍ਰੈਡ ਵਰਕ ਦਾ ਕੰਮ ਤੇ ਪਲੱਸ ਸਾਰਾ ਲੈਸ ਵਰਕ ਦਾ ਕੰਮ। So beautiful designer suit, beautiful trending article, price ਆ ਰਿਹਾ 3400 ਰੁਪਏ। ਆਹ ਵਾਲਾ ਡਿਜ਼ਾਈਨ ਨਾ ਪਹਿਲਾਂ ਮੈਂ ਜੈਵੀਏ ਬ੍ਰਾਂਡ ਦੇ ਵਿੱਚ ਲੈ ਕੇ ਆਇਆ ਸੀ, 2450 ਰੁਪਏ ਰੇਟ ਨਿਕਲਿਆ ਸੀਗਾ। ਸੋ ਕਸਟਮਰ ਦੇ ਮੈਨੂੰ ਮੈਸੇਜ ਆਣੇ ਸ਼ੁਰੂ ਹੋ ਗਏ, "ਭਾਜੀ, 2450 ਰੁਪਏ ਤੁਸੀਂ ਰੇਟ ਜ਼ਿਆਦਾ ਲਾ ਰਹੇ ਹੋ।" ਮੈਂ ਕਿਹਾ, ਜੀ ਰੇਟ ਤਾਂ ਜ਼ਿਆਦਾ ਹੋ ਨਹੀਂ ਸਕਦਾ ਸਾਡਾ। ਕਹਿੰਦੇ ਬਾਜ਼ਾਰ ਦੇ ਵਿੱਚ 2000 ਰੁਪਏ ਦਾ ਮਿਲਦਾ। ਮੈਂ ਕਿਹਾ, 2000 ਦੀ ਤਾਂ ਕੋਸਟ ਵੀ ਨਹੀਂ ਹੈਗੀ ਜੈ ਵਿਜੇ ਬ੍ਰਾਂਡ ਦੀ, 2000 ਦਾ ਤਾਂ ਕਿਵੇਂ ਮਿਲ ਜਾਏਗਾ? ਵੀ ਅਸੀਂ 10% 15% ਕਮਾਣਾ, ਜਾਇਜ਼ ਕਮਾਣਾ, ਨਜਾਇਜ਼ ਨਹੀਂ ਕਮਾਣਾ। ਫਿਰ ਮੈਨੇ ਖੋਜ ਸ਼ੁਰੂ ਕਰੀ, ਸੇਮ ਆਰਟੀਕਲ ਮੈਂ ਲੈ ਕੇ ਆਇਆ ਹੁਣ। ਉਹੀ ਆਰਟੀਕਲ ਜਿਹੜਾ ਤੁਹਾਨੂੰ 2000 ਦਾ ਮਿਲਦਾ, ਮੈਂ ਦੇਣਾ 1750 ਰੁਪਏ ਦਾ। ਆ ਚੈੱਕ ਕਰੋ, ਇੰਪੀਰੀਅਲ ਦਾ ਸੂਟ ਹੈ ਜੀ ਇਹ। ਉਹ ਜੈ ਵਿਜੇ ਬ੍ਰਾਂਡ ਸੀ, ਇੰਪੀਰੀਅਲ ਬ੍ਰਾਂਡ ਹੈ। ਡਿਜ਼ਾਈਨ ਸੇਮ ਹੈ, ਫੈਬਰਿਕ ਸੇਮ ਹੈ, ਸਾਰਾ ਕੁਝ ਸੇਮ ਹੈ। ਬਸ ਇੱਕ ਇੰਪੀਰੀਅਲ ਬ੍ਰਾਂਡ ਨੇ ਬਣਾਤਾ, ਇੱਕ ਜੈ ਵਿਜੇ ਨੇ ਬਣਾਤਾ। ਜਿਹੜਾ ਜੈ ਵਿਜੇ ਬ੍ਰਾਂਡ ਹੈ, ਉਹ ਥੋੜਾ ਮਹਿੰਗਾ ਹੈ। ਸੋ ਆਰਟੀਕਲ ਸੇਮ ਹੈ। ਸੋ ਇਸ ਦਾ ਪ੍ਰਾਈਸ ਹੁਣ 1750 ਰੁਪਏ ਮਿਲੇਗਾ। ਆ ਆ ਰਿਹਾ ਇਹਦਾ ਫੈਂਸੀ ਦੁਪੱਟਾ। ਸੋ ਇਹਦੇ ਚ ਰੰਗ ਚਾਰ ਮਿਲਣਗੇ। 1750 ਰੁਪਏ ਇਸ ਦਾ ਪ੍ਰਾਈਸ ਆ ਰਿਹਾ ਜੀ। ਲੋ ਜੀ, ਹੁਣ 2450 ਨਹੀਂ, ਹੁਣ 1750। ਤੁਸੀਂ 2000 ਚ ਲਿਆ, ਮੈਂ ਤੁਹਾਨੂੰ 1750 ਚ ਦੇ ਰਿਹਾ। ਚੱਕੋ, ਜਿਹੜਾ ਮਰਜ਼ੀ ਰੰਗ ਬਾਏ ਕਰ ਲਓ। ਇੱਕ ਆ ਰਿਹਾ ਮਹਿਰੂਨ ਜਿਹਾ ਸ਼ੇਡ ਆ ਰਿਹਾ ਬੜਾ ਪਿਆਰਾ, ਮਸਟਰਡ ਆ ਗਿਆ, ਆ ਗਿਆ ਬਲੈਕ ਕਲਰ, ਇੱਕ ਆਏਗਾ ਮਾਊਸ ਕਲਰ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ, ਸਾਰੇ ਰੰਗ ਪਿਆਰੇ ਆ, ਚਾਰੇ ਰੰਗ ਸੋਹਣੇ ਆ। 1750 ਰੁਪਏ ਪ੍ਰਾਈਸ ਆ, ਪ੍ਰੀਮੀਅਮ ਫੈਬਰਿਕ ਆ, ਇੰਪੀਰੀਅਲ ਬ੍ਰਾਂਡਡ ਸੂਟ ਹੈ ਇਹ ਵੀ। ਸੋ ਕੰਮ ਸਾਰਾ ਆ ਦੇਖੋ, ਸਾਰਾ ਕੱਟ ਵਰਕ ਦਾ ਕੰਮ ਹੈ। ਬੜਾ ਪਿਆਰਾ ਆਰਟੀਕਲ ਹੈ, ਬਿਊਟੀਫੁਲ ਆਰਟੀਕਲ ਹੈ। ਔਰ ਕਾਟਨ ਦਾ ਇੱਕ ਬਲੂ ਕਲਰ ਦਾ ਮੈਂ ਆਰਟੀਕਲ ਲੈ ਕੇ ਆਇਆ ਜੀ, ਬੜਾ ਪਿਆਰਾ, ਸਭ ਤੋਂ ਸੋਹਣਾ ਆਰਟੀਕਲ ਆ। ਚੈੱਕ ਕਰੋ ਜੀ, ਪ੍ਰੀਮੀਅਮ ਕੁਆਲਿਟੀ ਆ ਰਹੀ ਹੈ। ਕਾਟਨ ਫੈਬਰਿਕ ਆ ਰਿਹਾ, ਪ੍ਰੀਮੀਅਮ ਫੈਬਰਿਕ ਹੈ, ਲੈਸ ਵਰਕ ਹੈ, ਸਾਰਾ ਡਿਜ਼ਾਈਨਰ ਸੂਟ ਬਣਿਆ ਹੋਇਆ। ਅੱਜ ਕੱਲ੍ਹ ਲੈਸ ਵਰਕ ਦਾ ਸਭ ਤੋਂ ਜ਼ਿਆਦਾ ਟ੍ਰੈਂਡ ਆ। ਆ ਆ ਰਹੀ ਹੈ ਇਹਦੀ ਬਾਟਮ, ਬਾਟਮ ਦੀ ਪ੍ਰਿੰਟਿੰਗ ਬਹੁਤ ਸੋਹਣੀ ਹੈ। ਨਾਲ ਆ ਰਿਹਾ ਪਿਓਰ ਕਾਟਨ ਦਾ, ਮਲ ਕਾਟਨ ਦਾ ਦੁਪੱਟਾ, ਔਰ ਦੁਪੱਟਾ ਵੀ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਆਏਗਾ ਜੀ। ਸਭ ਤੋਂ ਸੋਹਣਾ ਆਰਟੀਕਲ। ਸੋ ਰੇਟ ਆ ਰਿਹਾ ਇਹਦਾ 1550 ਰੁਪਏ। ਪ੍ਰੀਮੀਅਮ ਫੈਬਰਿਕ ਆਏਗਾ, ਪਿਓਰ ਕਾਟਨ, 1550 ਰੁਪਏ। ਸੋ ਫਟਾਫਟ ਬਾਏ ਕਰ ਲਓ।
ਸਭ ਤੋਂ ਸੋਹਣਾ ਡਿਜ਼ਾਈਨ ਰੀਸਟਾਕ ਕਰਿਆ ਜੀ ਮੈਂ। ਰੇਟ ਸਿਰਫ 1950 ਰੁਪਏ ਦੀ ਰੇਂਜ ਦੇ ਵਿੱਚ ਇਹ ਆਰਟੀਕਲ ਆਣਾ ਹੈ। ਪ੍ਰੋਪਰ designer ਸੂਟ ਬਣਿਆ ਹੋਇਆ ਔਰ ਇਹਦਾ ਜਿਹੜਾ ਫੈਬਰਿਕ ਆ ਰਿਹਾ, ਉਹ ਪ੍ਰੀਮੀਅਮ ਫੈਬਰਿਕ ਆ ਰਿਹਾ, ਪਿਓਰ ਮੋਡਾਲ, ਪਿਓਰ original ਮੋਡਾਲ ਦੇ ਵਿੱਚ ਫੈਬਰਿਕ ਆ ਰਿਹਾ। ਇਹਦੀ ਡਿਜ਼ਾਈਨਿੰਗ ਚੈੱਕ ਕਰੋ, ਕਿੰਨੀ ਲਾਜਵਾਬ ਹੈ। ਸੋ ਪ੍ਰੋਪਰ ਪਿਓਰ ਮਸਲੀਨ ਦਾ ਫੈਬਰਿਕ ਆ ਰਿਹਾ ਓਰੀਜਨਲ। ਸਾਰਾ ਸਾਰਾ ਨੈਕ ਤੇ ਵੀ ਸ਼ੇਪ ਨੈਕ ਬਣਿਆ ਹੋਇਆ, ਪ੍ਰਿੰਟੈਕਸ ਕਰੀ ਹੋਈ ਹੈ, ਲੈਸ ਵਰਕ ਦਾ ਕੰਮ ਆ ਰਿਹਾ, ਪ੍ਰਿੰਟਿੰਗ ਬਹੁਤ ਸੋਹਣੀ ਹੈ। ਕਰੀਮ ਕਲਰ ਦੀ ਬਾਟਮ ਆ ਰਹੀ ਹੈ ਪਿਓਰ ਮਸਲੀਨ ਦੀ। 1950 ਰੁਪਏ ਦਾ ਪ੍ਰਾਈਸ ਰਹੇਗਾ। ਆ ਆ ਰਿਹਾ ਇਹਦਾ ਦੁਪੱਟਾ, ਪਿਓਰ ਮਸਲੀਨ ਦਾ ਹੀ ਦੁਪੱਟਾ ਆ ਰਿਹਾ ਲੈਸ ਵਰਕ ਦੇ ਵਿੱਚ। ਪੀਸ ਤਿੰਨ ਆਏ ਆ, ਫਟਾਫਟ ਬਾਏ ਕਰ ਲਓ। 1950 ਰੁਪਏ ਦਾ ਪ੍ਰਾਈਸ ਰਹੇਗਾ। ਸਭ ਤੋਂ ਸੋਹਣਾ ਆਰਟੀਕਲ। ਸਮਰ ਦੇ ਵਿੱਚ ਸਭ ਤੋਂ ਜ਼ਿਆਦਾ ਡਿਮਾਂਡ ਰਹਿੰਦੀ ਹੈ ਇਦਾਂ ਦੇ ਆਰਟੀਕਲਾਂ ਦੀ। ਸਭ ਤੋਂ ਸੋਹਣੇ ਆਰਟੀਕਲ ਲੈ ਕੇ ਆਣਾ ਤੁਹਾਡੇ ਵਾਸਤੇ। ਪਿਓਰ ਬਰਬਰੀ ਦਾ ਆਰਟੀਕਲ ਲੈ ਕੇ ਆਇਆ। ਇਹ ਥੋੜਾ ਪਾਰਟੀ ਵੇਅਰ ਲੁੱਕ ਦਾ ਆਰਟੀਕਲ ਹੈ, ਪਰ ਪ੍ਰਾਈਸ ਦੇ ਅਕੋਰਡਿੰਗ ਸੂਟ ਬੜਾ ਸ਼ਾਨਦਾਰ ਹੈ। ਆਹ ਚੈੱਕ ਕਰੋ, ਸਾਰਾ ਸਾਰਾ ਹੈਂਡ ਵਰਕ ਆ ਰਿਹਾ ਜੀ ਸ਼ਰਟ ਤੇ, ਨੈਕ ਤੋਂ ਲੈ ਕੇ ਪ੍ਰੋਪਰ ਫਰੰਟ ਤੇ ਪੂਰਾ ਹੈਂਡ ਵਰਕ ਹੈ। ਸੋ ਬੜਾ ਪਿਆਰਾ ਆਰਟੀਕਲ ਹੈ। ਪ੍ਰਿੰਟ ਦੇ ਉੱਤੇ ਸਾਰਾ ਸੀਕੁਐਂਸ ਦਾ ਕੰਮ ਆ ਰਿਹਾ ਆ। ਨੈਕ ਦੇਖੋ ਕਿੰਨਾ ਲਾਜਵਾਬ ਹੈ, ਪਰਲ ਦਾ ਕੰਮ ਹੈ, ਸੀਕੁਐਂਸ ਦਾ ਕੰਮ ਹੈ, ਬੜਾ ਪਿਆਰਾ ਆਰਟੀਕਲ ਹੈ। ਉਸ ਤੋਂ ਬਾਅਦ ਆ ਆ ਰਹੀ ਹੈ ਇਹਦੀ ਪਿਓਰ ਮਸਲੀਨ ਦੀ ਬਾਟਮ ਔਰ ਸ਼ੇਡ ਬੜਾ ਪਿਆਰਾ ਹੈ, ਲਾਈਟ ਪੀਚ ਜਿਹਾ ਕਲਰ ਹੈ, ਨਵਾਂ ਜਿਹਾ ਸ਼ੇਡ ਹੈ। ਔਰ ਆ ਆ ਰਿਹਾ ਇਹਦਾ ਮਸਲੀਨ ਦਾ ਦੁਪੱਟਾ ਫੋਰ ਸਾਈਡ ਲੈਸ ਵਰਕ ਦੇ ਨਾਲ। ਸੋ ਜਿਹੜਾ ਇਹਦਾ ਪ੍ਰਾਈਸ ਰਹਿਣਾ, ਉਹ ਰਹਿਣਾ 2600 ਰੁਪਏ ਦਾ ਪ੍ਰਾਈਸ ਆ ਰਿਹਾ। ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰ ਲਓ ਫਟਾਫਟ। ਬਰਬਰੀ ਦੇ ਵਿੱਚ ਇੱਕ ਪ੍ਰਿੰਟ ਆਰਟੀਕਲ ਲੈ ਕੇ ਆਇਆ ਸਭ ਤੋਂ ਸੋਹਣਾ, ਬੜੀ ਪਿਆਰੀ ਪ੍ਰਿੰਟਿੰਗ ਹੈ। ਪ੍ਰਾਈਸ ਆ ਰਿਹਾ 2150 ਰੁਪਏ, 2150। ਚਾਰ ਰੰਗ, ਪ੍ਰਿੰਟ ਇੰਨਾ ਪਿਆਰਾ, ਡਿਜ਼ਾਈਨ ਇੰਨਾ ਸੋਹਣਾ, ਪ੍ਰਿੰਟਿੰਗ ਬਹੁਤ ਸੋਹਣੀ ਹੈ ਸੂਟ ਦੀ। ਸੋ ਚਾਰ ਰੰਗ ਨੇ, ਚਾਰੇ ਰੰਗ ਪਿਆਰੇ ਨੇ। ਇਹਦਾ ਡਿਜ਼ਾਈਨ ਚੈੱਕ ਕਰਾਉਣਾ ਤੁਹਾਨੂੰ। ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਹੈ ਇਹਦੀ, ਪ੍ਰਿੰਟਿੰਗ ਦੇਖੋ ਕਿੰਨੀ ਲਾਜਵਾਬ ਹੈ। ਆਹ ਆ ਰਹੀ ਹੈ ਇਹਦੀ ਪ੍ਰਿੰਟਿੰਗ ਸ਼ਰਟ ਦੀ। ਆਹ ਨੈਕ ਤੇ ਪ੍ਰਿੰਟਿੰਗ ਆਏਗੀ, ਘੇਰੇ ਦੀ ਪ੍ਰਿੰਟਿੰਗ ਆਏਗੀ, ਆਹ ਸਲੀਵਸ ਦੀ ਪ੍ਰਿੰਟਿੰਗ ਆਏਗੀ, ਆਹ ਬੈਕ ਤੇ ਪ੍ਰਿੰਟਿੰਗ ਆਏਗੀ। ਸੋ ਨਾਲ ਪਿਓਰ ਮਸਲੀਨ ਦੀ ਇਹਦੀ ਬਾਟਮ ਆਣੀ ਹੈ ਤੇ ਨਾਲ ਆ ਰਿਹਾ ਇਹਦਾ ਦੁਪੱਟਾ, ਬਰਬਰੀ ਦਾ ਹੀ ਦੁਪੱਟਾ, ਪੂਰਾ 2.5 ਮੀਟਰ ਦਾ। ਦੁਪੱਟੇ ਦੀ ਪ੍ਰਿੰਟਿੰਗ ਦੇਖੋ ਕਿੰਨੀ ਲਾਜਵਾਬ ਹੈ। ਆਹ ਆ ਰਹੀ ਹੈ ਦੁਪੱਟੇ ਦੀ ਪ੍ਰਿੰਟਿੰਗ। ਇਹਦੇ ਸ਼ੇਡ ਚੈੱਕ ਕਰੋ ਕਿੰਨੇ ਪਿਆਰੇ ਨੇ। ਇੱਕ ਸ਼ੇਡ ਆ ਰਿਹਾ ਇਸ ਦਾ ਸਕਾਈ ਬਲੂ, ਇੱਕ ਆ ਰਿਹਾ ਸੀ ਗ੍ਰੀਨ, ਇੱਕ ਆ ਰਿਹਾ ਪਿੰਕ ਕਲਰ। ਸੋ ਕਲਰ ਤੁਸੀਂ ਕੋਈ ਵੀ ਬਾਏ ਕਰ ਲਓ, ਸਾਰੇ ਰੰਗ ਪਿਆਰੇ ਆ। ਬਰਬਰੀ ਦੇ ਵਿੱਚ ਇੱਕ ਸਭ ਤੋਂ ਸ਼ਾਨਦਾਰ ਆਰਟੀਕਲ ਲੈ ਕੇ ਆਇਆ ਤੁਹਾਡੇ ਵਾਸਤੇ। ਪ੍ਰੋਪਰ designer ਸੂਟ ਬਣਿਆ ਹੋਇਆ। ਪਹਿਲਾਂ ਤਾਂ ਇਹਦੀ ਸ਼ਰਟ ਚੈੱਕ ਕਰੋ ਕਿੰਨੀ ਲਾਜਵਾਬ ਆ ਰਹੀ ਹੈ ਜੀ। ਆ ਲਓ, ਆਹ ਆ ਰਹੀ ਹੈ ਇਹਦੀ ਸ਼ਰਟ। ਕਲਰ ਤੇ ਪ੍ਰਿੰਟਿੰਗ ਬਿਲਕੁਲ ਡਿਫਰੈਂਟ ਹੈ। ਆ ਲਓ, ਆਹ ਆ ਰਹੀ ਹੈ ਇਹਦੀ ਸ਼ਰਟ। ਸ਼ਰਟ ਦੀ ਆ ਰਹੀ ਹੈ ਪ੍ਰਿੰਟਿੰਗ, ਦਿਖਾ ਦਿਓ ਮੈਂ। ਪ੍ਰਿੰਟਿੰਗ ਦੇਖੋ ਕਿੰਨੀ ਗਜਬ ਪ੍ਰਿੰਟਿੰਗ ਹੈ, ਬੜੀ ਸ਼ਾਨਦਾਰ ਪ੍ਰਿੰਟਿੰਗ ਹੈ। ਉਸ ਤੋਂ ਬਾਅਦ ਸਭ ਤੋਂ ਵੱਡੀ ਚੀਜ਼, ਜਿਹੜੀ ਸਭ ਤੋਂ ਮੇਨ ਚੀਜ਼ ਆ, ਉਹ ਆ ਰਹੀ ਹੈ ਇਹਦੀ ਸਲੀਵਸ। ਸਲੀਵ ਤੇ ਪ੍ਰੋਪਰ ਹੈਂਡ ਵਰਕ ਦਾ ਕੰਮ ਆ ਰਿਹਾ, ਸਾਰਾ ਸਾਰਾ ਹੈਂਡ ਵਰਕ ਆ ਰਿਹਾ। ਉਸ ਤੋਂ ਬਾਅਦ ਆ ਚੈੱਕ ਕਰੋ ਇਹਦੀ ਬਾਟਮ। ਬਾਟਮ ਤੇ ਆ ਰਿਹਾ ਸਾਰਾ ਪੈਚ ਵਰਕ ਦਾ ਕੰਮ, ਸਲਵਾਰ ਦੇ ਪੌਂਚੇ ਤੇ ਕੰਮ ਆਏਗਾ। ਔਰ ਆ ਆ ਰਿਹਾ ਇਹਦਾ ਦੁਪੱਟਾ, ਬਰਬਰੀ ਦਾ ਹੀ ਦੁਪੱਟਾ ਆ ਰਿਹਾ ਔਰ ਦੁਪੱਟੇ ਦੀ ਪ੍ਰਿੰਟਿੰਗ ਬੜੀ ਸ਼ਾਨਦਾਰ ਹੈ। ਸੋ ਪੀਸ ਤਿੰਨ ਆਏ ਆ, ਫਟਾਫਟ ਬਾਏ ਕਰ ਲਓ, ਬਾਅਦ ਚ ਤੁਹਾਨੂੰ ਪ੍ਰੀ ਬੁਕਿੰਗ ਤੇ ਮਿਲ ਜਾਏਗਾ ਪੀਸ। ਸਭ ਤੋਂ ਲਾਜਵਾਬ ਆਰਟੀਕਲ ਲੈ ਕੇ ਆਇਆ। ਪ੍ਰਾਈਸ ਆ ਰਿਹਾ 2850, 2850 ਰੁਪਏ। ਪ੍ਰੋਪਰ designer ਸੂਟ ਹੈ।
ਦੋ ਕਾਟਨ ਦੇ ਡਿਜ਼ਾਈਨਰ ਆਰਟੀਕਲ ਲੈ ਕੇ ਆਇਆ। ਇਸ ਦਾ ਪ੍ਰਾਈਸ ਰਹੇਗਾ 1250 ਰੁਪਏ, ਇਸ ਦਾ ਪ੍ਰਾਈਸ ਰਹੇਗਾ 1050 ਰੁਪਏ। ਮੈਂ ਵੀਡੀਓ ਦੀ ਸਟਾਰਟਿੰਗ ਦੇ ਵਿੱਚ ਹੀ ਤੁਹਾਨੂੰ ਪਹਿਲਾਂ ਪ੍ਰਾਈਸ ਦੱਸ ਰਿਹਾ। ਸੋ ਪਹਿਲਾ ਆਰਟੀਕਲ ਦੇਖ ਲਓ 1250 ਵਾਲਾ, ਬੜਾ ਪਿਆਰਾ ਆਰਟੀਕਲ ਆ। ਸਾਰਾ ਸਾਰਾ ਚਿਕਨ ਐਮਬ੍ਰੋਇਡਰੀ ਦਾ ਕੰਮ ਹੈ। ਆ ਦੇਖੋ, ਸਾਰਾ ਚਿਕਨ ਵਰਕ ਦਾ ਕੰਮ ਆ ਰਿਹਾ, ਲੈਸ ਵਰਕ ਦਾ ਕੰਮ ਆ ਰਿਹਾ। 1250 ਰੁਪਏ ਪ੍ਰਾਈਸ ਰਹੇਗਾ। ਪਿਓਰ ਕਾਟਨ ਫੈਬਰਿਕ ਆ ਰਿਹਾ, ਨਾਲ ਕੋਰੇ ਦੀ ਬਾਟਮ ਆ ਰਹੀ ਹੈ। ਬਾਟਮ ਤੇ ਆ ਰਿਹਾ ਡਿਜ਼ਾਈਨਰ ਬਾਟਮ ਬਣੀ ਹੋਈ ਹੈ, ਡਿਜ਼ਾਈਨ ਬਹੁਤ ਸ਼ਾਨਦਾਰ ਬਣਿਆ ਹੋਇਆ। ਔਰ ਆ ਆ ਰਿਹਾ ਇਹਦਾ ਦੁਪੱਟਾ, ਪਿਓਰ ਕੋਰੇ ਦਾ ਹੀ ਦੁਪੱਟਾ ਆ ਰਿਹਾ, ਕੋਰਾ ਕਾਟਨ ਫੈਬਰਿਕ ਹੈ ਇਹ। ਆਹ ਦੁਪੱਟਾ ਆ ਰਿਹਾ, 1250 ਰੁਪਏ ਪ੍ਰਾਈਸ ਰਹੇਗਾ। ਆਹ ਵਾਲਾ ਡਿਜ਼ਾਈਨ ਆਏਗਾ 1050 ਰੁਪਏ। ਆਹ ਵੀ ਡਿਜ਼ਾਈਨ ਬੜਾ ਸ਼ਾਨਦਾਰ ਹੈ, ਇਸ ਦਾ ਪ੍ਰਾਈਸ ਰਹੇਗਾ 1050 ਰੁਪਏ। ਦੋਨਾਂ ਚੋਂ ਕੋਈ ਵੀ ਬਾਏ ਕਰ ਲਓ, ਮੈਂ ਦੋਨੋਂ ਤੁਹਾਨੂੰ ਇੱਕੋ ਵੀਡੀਓ 'ਚ ਦਿਖਾ ਰਿਹਾ। ਆਹ ਚੈੱਕ ਕਰੋ, ਇਸ ਦਾ ਪ੍ਰਾਈਸ ਰਹੇਗਾ 1050 ਰੁਪਏ। ਮੈਚਿੰਗ ਬਾਟਮ ਆ ਰਹੀ ਹੈ, ਬਾਟਮ ਤੇ ਇਸ ਤਰ੍ਹਾਂ ਦਾ ਲੈਸ ਵਰਕ ਆਏਗਾ। ਔਰ ਆਹ ਆ ਰਿਹਾ ਨਾਲ ਕੋਰੇ ਦਾ ਦੁਪੱਟਾ, ਡਿਜ਼ਾਈਨਰ ਦੁਪੱਟਾ ਬਣਿਆ, ਦੁਪੱਟੇ ਤੇ ਸਾਰਾ ਪੈਚ ਵਰਕ ਆ ਰਿਹਾ। ਆ ਦੇਖੋ, ਬਿਲਕੁਲ ਘੱਟ ਪ੍ਰਾਈਸ ਵਿੱਚ ਆਈਟਮ ਲੈ ਕੇ ਆਇਆ, 1050 ਰੁਪਏ, ਨੀਚੇ ਵਾਲਾ 1250 ਰੁਪਏ। ਕੋਈ ਵੀ ਬਾਏ ਕਰ ਲਓ ਦੋਨਾਂ ਦੇ। ਬਰਬਰੀ ਦੇ ਵਿੱਚ ਸਭ ਤੋਂ ਸੋਹਣਾ ਡਿਜ਼ਾਈਨ ਲੈ ਕੇ ਆਇਆ ਜੀ, 5 ਤੋਂ 6 ਸ਼ੇਡ ਰੈਡੀ ਕਰਵਾਏ ਆ। ਡਿਜ਼ਾਈਨ ਬੜਾ ਪਿਆਰਾ ਹੈ ਇਹ। ਪ੍ਰਿੰਟ ਦੇ ਉੱਤੇ ਸਾਰਾ ਸਾਰਾ ਹੈਂਡ ਵਰਕ ਆ ਰਿਹਾ। ਪਹਿਲਾਂ ਤਾਂ ਇਹਦੀ ਡਿਜ਼ਾਈਨਿੰਗ ਦਿਖਾ ਦਿੰਦਾ ਤੁਹਾਨੂੰ ਕਿੰਨੀ ਸ਼ਾਨਦਾਰ ਹੈ। ਆ ਆ ਰਿਹਾ ਨੈਕ, ਪਿਓਰ ਬਰਬਰੀ ਫੈਬਰਿਕ ਆ ਰਿਹਾ, ਸਕਿਨ ਜਿਹਾ ਕਲਰ ਜਿਹੜਾ ਮੈਂ ਓਪਨ ਕਰਿਆ, ਬੜਾ ਸੋਹਣਾ ਸ਼ੇਡ ਹੈ। ਆ ਦੇਖੋ, ਇਹ ਆ ਰਿਹਾ ਬਰਡਸ ਵਾਲਾ ਡਿਜ਼ਾਈਨ ਬਣਾ ਹੋਇਆ, ਉੱਪਰ ਸਾਰਾ ਹੈਂਡ ਵਰਕ ਆਇਆ, ਸਲੀਵਸ ਤੇ ਕੰਮ ਆ ਰਿਹਾ, ਨੈਕ ਤੇ ਕੰਮ ਆ ਰਿਹਾ, ਘੇਰੇ ਤੇ ਵਰਕ ਆ ਰਿਹਾ। ਇਹ ਥੋੜਾ ਪਾਰਟੀ ਵੇਅਰ ਵੀ ਹੈ, ਡਿਜ਼ਾਈਨਰ ਵੀ ਹੈ। ਜਿਨ੍ਹਾਂ ਨੂੰ ਕੁਝ ਹਟ ਕੇ ਪ੍ਰਿੰਟਿੰਗ ਚਾਹੀਦੀ ਹੈ, ਹਟ ਕੇ ਡਿਜ਼ਾਈਨਿੰਗ ਚਾਹੀਦੀ ਹੈ, ਥੋੜਾ ਪਾਰਟੀ ਵੇਅਰ ਚਾਹੀਦਾ, ਕੁਝ ਅਲੱਗ ਚਾਹੀਦਾ, ਜਿਨ੍ਹਾਂ ਦੀ ਚੁਆਇਸ ਹੁੰਦੀ ਹੈ ਕੁਝ ਨਵਾਂ ਪਾਣਾ ਬਸ ਅਸੀਂ। ਆਹ ਚੈੱਕ ਕਰੋ, ਦੁਪੱਟਾ ਦੇਖੋ ਕਿੰਨਾ ਪਿਆਰਾ, ਪਿਓਰ ਬਰਬਰੀ ਦਾ ਦੁਪੱਟਾ ਆ ਰਿਹਾ। ਸ਼ੇਡ ਦੇਖੋ, ਕੋਈ ਵੀ ਸ਼ੇਡ ਬਾਏ ਕਰ ਲਓ, ਸਾਰੇ ਰੰਗ ਸੋਹਣੇ ਆ। ਆਈਸ ਬਲੂ, ਸੀ ਗ੍ਰੀਨ, ਪਿਸਤਾ, ਪਿੰਕ ਕਲਰ, ਕਲਰ ਦੇਖੋ ਇੱਕ ਤੋਂ ਇੱਕ, ਗਾਜਰੀ ਪਿੰਕ ਆ ਗਿਆ, ਸਕਾਈ ਆ ਗਿਆ, 1 2 3 4 5 ਰੰਗ ਆ ਗਏ। ਕੋਈ ਵੀ ਰੰਗ ਬਾਏ ਕਰ ਲਓ। ਹੁਣ ਰੇਟ ਦੱਸਣ ਲੱਗਿਆ, ਰੇਟ ਸੁਣ ਕੇ ਹੀ ਜਾਇਓ, ਵੀਡੀਓ ਨੂੰ ਸਕਿਪ ਨਾ ਕਰ ਦਿਓ। 2450 ਰੁਪਏ। ਜਿੰਨੇ ਵੀ ਡਿਜ਼ਾਈਨ ਆ ਰਹੇ ਆ ਕਾਟਨ ਦੇ, ਸਾਰੇ ਦੇ ਸਾਰੇ designer suits, ਸਾਰੇ ਸਾਰੇ ਬੁਟੀਕ ਸਟਾਈਲ ਦੇ ਆਰਟੀਕਲ। ਆ ਚੈੱਕ ਕਰੋ ਜੀ, ਉਹਨਾਂ ਦੇ ਵਿੱਚ ਇੱਕ ਆਹ ਆਰਟੀਕਲ ਸਭ ਤੋਂ ਸੋਹਣਾ ਲੈ ਕੇ ਆਇਆ, ਪਿਓਰ ਕਾਟਨ, ਟਿਸਟਾ ਬ੍ਰਾਂਡ ਦਾ ਤਾਂ ਫੈਬਰਿਕ ਲੱਗਿਆ ਹੋਇਆ ਜੀ, ਟਿਸਟਾ ਕਾਟਨ ਪ੍ਰੀਮੀਅਮ ਫੈਬਰਿਕ। ਆ ਚੈੱਕ ਕਰੋ, ਆ ਆ ਰਿਹਾ ਲੈਸ ਵਰਕ ਪ੍ਰਿੰਟ ਸ਼ਰਟ ਆ ਰਹੀ ਹੈ, ਬ੍ਰਾਂਡਡ ਫੈਬਰਿਕ ਲੱਗਾ ਹੋਇਆ, ਪ੍ਰੀਮੀਅਮ ਕੁਆਲਿਟੀ ਦਾ ਫੈਬਰਿਕ ਆ ਰਿਹਾ, ਪਿਓਰ ਓਰੀਜਨਲ ਮਸਲੀਨ ਦੀ ਬਾਟਮ ਆ ਰਹੀ ਹੈ ਔਰ ਬਾਟਮ ਤੇ ਸਾਰਾ ਦਾ ਸਾਰਾ ਇਸ ਤਰ੍ਹਾਂ ਦਾ ਥ੍ਰੈਡ ਵਰਕ ਆ ਰਿਹਾ, ਕਿੰਨਾ ਸ਼ਾਨਦਾਰ ਦੇਖੋ। ਆ ਆ ਰਿਹਾ ਇਹਦਾ ਦੁਪੱਟਾ, ਪਿਓਰ ਟੈਬੀ ਚੈੱਕ ਦੇ ਵਿੱਚ ਦੁਪੱਟਾ ਆ ਰਿਹਾ, ਟੈਬੀ ਮਸਲੀਨ ਦੇ ਵਿੱਚ। ਔਰ ਰੰਗ ਮਿਲਨੇ ਆ ਦੋ, ਬੇਸ ਕਲਰ ਸੇਮ ਰਹਿਣਾ, ਪ੍ਰਿੰਟਿੰਗ ਦੇ ਕਲਰ ਚੇਂਜ ਹੋਣੇ। ਨੀਚੇ ਵਾਲਾ ਆ ਗਿਆ ਵਾਈਨ, ਮਤਲਬ ਕਿ ਡਿਫਰੈਂਟ ਜਿਹਾ ਸ਼ੇਡ ਆਊ। ਆ ਵੀ ਸ਼ੇਡ ਪਿਆ, ਕੋਈ ਵੀ ਕਲਰ ਪਾਏ ਕਰ। ਇਸ 'ਚ ਜਿਵੇਂ ਪੀਕੌਕ ਫਲਾਵਰ ਆ ਗਏ, ਕਲਰ ਆ ਗਏ ਪ੍ਰਿੰਟ ਦੇ, ਉਹਦੇ ਤੇ ਥੋੜੇ ਪਿੰਕ ਕਲਰ ਆ ਗਏ। ਕਲਰ ਤੁਸੀਂ ਕੋਈ ਵੀ ਬਾਏ ਕਰੋ। ਇਹਦਾ ਰੇਟ ਆ ਰਿਹਾ ਜਿਹੜਾ, ਰੇਟ ਸੁਣ ਕੇ ਹੀ ਜਾਇਓ, ਐਵੇਂ ਨਾ ਜਾਇਓ, 2850।
ਕਰੀਮ ਨਾਲ ਬਲੈਕ ਦਾ ਕੰਬੀਨੇਸ਼ਨ ਸਭ ਤੋਂ ਸੋਹਣਾ ਲੱਗਦਾ। ਆ ਦੇਖੋ, ਔਰ ਫੈਬਰਿਕ ਆ ਰਿਹਾ ਹੈ ਇਸ ਟਾਈਮ ਦਾ ਮੋਸਟ trending ਫੈਬਰਿਕ ਹੈ, ਪਿਓਰ ਬਰਬਰੀ। ਪਿਓਰ ਬਰਬਰੀ ਦੇ ਵਿੱਚ ਮੈਂ ਆਰਟੀਕਲ ਲੈ ਕੇ ਆਇਆ ਔਰ ਕੰਬੀਨੇਸ਼ਨ ਦੇਖੋ ਕਿੰਨਾ ਸੋਹਣਾ ਹੈ। ਇਹ ਕੰਬੀਨੇਸ਼ਨ ਬੜਾ ਪਿਆਰਾ ਕੰਬੀਨੇਸ਼ਨ ਹੈ, ਕਰੀਮ ਨਾਲ ਬਲੈਕ ਦਾ ਕੰਬੀਨੇਸ਼ਨ ਔਰ ਸਾਰਾ ਦਾ ਸਾਰਾ designer suits ਹੈ ਇਹ ਪਿਓਰ ਬਰਬਰੀ ਦੇ ਵਿੱਚ। ਸਾਰਾ ਹੈਂਡ ਵਰਕ ਆ ਰਿਹਾ ਸ਼ਰਟ ਤੇ। ਆ ਚੈੱਕ ਕਰਾ ਦੇ ਰੋਮੀ, ਸਾਰਾ ਹੈਂਡ ਵਰਕ ਆ, ਪਰਲ ਵਰਕ ਦਾ ਕੰਮ ਆ ਰਿਹਾ ਸਾਰਾ। ਆ ਦੇਖੋ, ਆ ਸਾਰਾ ਹੈਂਡ ਵਰਕ ਹੈ। ਫਰੰਟ ਪ੍ਰੋਪਰ ਹੈਵੀ ਬਣਾਇਆ ਦਾ ਹੈਂਡ ਵਰਕ ਦੇ ਨਾਲ। ਪਿਓਰ ਬਰਬਰੀ ਦਾ ਆਰਟੀਕਲ ਆ ਰਿਹਾ। ਰੋਮੀ, ਥੋੜਾ ਸੈੱਟ ਕਰੀ ਕੋਈ। ਸ਼ਾਨਦਾਰ ਪੀਸ ਆ, ਸ਼ਾਨਦਾਰ, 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 ਅਲਟੀਮੇਟ ਪੀਸ, ਬਹੁਤ ਸੋਹਣਾ। ਰੇਟ ਆ ਰਿਹਾ 3100 ਰੁਪਏ। ਪਿਓਰ ਸਿਲਕ ਦੀ ਆ ਰਹੀ ਆ ਬਾਟਮ, ਬੈਕ ਤੇ ਵੀ ਪ੍ਰਿੰਟਿੰਗ ਹੈ, ਫਰੰਟ ਤੇ ਵੀ ਪ੍ਰਿੰਟਿੰਗ ਆਏਗੀ। ਫਰੰਟ ਤੇ ਵਰਕ ਕਰਿਆ ਹੋਇਆ। ਆ ਆ ਰਹੀ ਹੈ ਇਸ ਦੀ ਬਾਟਮ ਔਰ ਆ ਆ ਰਿਹਾ ਇਹਦਾ ਦੁਪੱਟਾ ਬਰਬਰੀ ਦਾ। 3100 ਰੁਪਏ ਪ੍ਰਾਈਸ ਰਹੇਗਾ। ਪੀਸ ਆਇਆ ਦੋ, ਫਟਾਫਟ ਲੈ ਜਾਓ ਹੁਣ ਫਟਾਫਟ।